ਹਾਂ, ਇੱਕ ਕੋਈ ਆਏ ਸੀ ਦੋ ਜਾਣੇ ਅੱਜ ਤੋਂ ਦੋ ਸਾਲ ਪਹਿਲਾਂ।
ਹੂੰ।
ਮੈਨੂੰ ਉਹਨਾਂ ਦੀ ਗੱਲ ਨਾ ਵੈਸੇ ਚੁਭੀ ਵੀ ਸੀਗੀ।
ਹੂੰ।
ਮੈਂ ਵਿਹੜਾ ਧੋਤਾ ਸੀ ਸਾਰਾ, ਸਾਫ਼ ਸਫਾਈ ਕੀਤੀ ਸੀ। ਆਂਦੇ ਆ ਕਿ ਲਓ ਜੀ, ਆ ਕਿ ਚੌਂਤਰੇ ਤੇ ਆ ਕਿ ਇਹਨਾਂ ਦੇ ਮੀਂਗਣਾ ਖਿਲਰੀਆਂ। ਪਰ ਮੈਨੂੰ ਥੋੜ੍ਹੇ ਜਿਹੇ ਦਿਨ ਲੱਗਿਆ ਸੀ, ਮੁੜ ਕੇ ਮੈਂ ਕਿਹਾ ਵੀ ਆਪਦਾ ਕੰਮ ਆ, ਜਿਵੇਂ ਮਰਜ਼ੀ ਮੀਂਗਣਾ ਖਿਲਰੀਆਂ, ਪਰ ਸੁੱਖ ਦੀ ਰੋਟੀ ਤਾਂ ਖਾਈ ਜਾਂਦੇ ਆ ਨਾ।
ਹੂੰ। ਹੂੰ। ਸਹੀ। ਲੋ ਵੀ ਦੋਸਤੋ, ਬੱਚੇ ਆਪਣੇ ਦੋ ਦੋ ਮਹੀਨਿਆਂ ਦੇ ਹੋਣ ਵਾਲੇ ਆ ਤੇ ਆਹ ਦੇਖੋ ਫਿਰਦੇ ਹੁਣ।
ਇਹਨੇ ਤਾਂ ਖਾ ਲਿਆ ਗਾਜਰ।
ਸਾਰੇ ਸਾਰੇ ਬੱਚੇ ਪੱਠੇ ਖਾਣ ਲੱਗ ਪਏ ਆ ਤੇ ਆਹ ਦੇਖੋ ਲੀੜੇ ਵੀ ਖਾਈ ਜਾਂਦੇ ਆ। ਤੇ ਇਹਨਾਂ ਨੂੰ ਆਪਾਂ ਮਲੱਪਾਂ ਵਾਲੀ ਦਵਾਈ ਦੇਤੀ ਆ। ਆਪਾਂ ਕਿੱਦਾਂ ਦਿੱਤੀ ਆ ਮਲੱਪਾਂ ਵਾਲੀ ਦਵਾਈ ਇਹਨਾਂ ਨੂੰ?
ਕੱਲ੍ਹ ਤੇ ਪਰਸੋਂ, ਦੋ ਦਿਨ।
ਕੱਲ੍ਹ ਤੇ ਪਰਸੋਂ, ਹੁਣ ਦੋ ਦਿਨ ਦਿੱਤੀ ਆ।
ਹੂੰ, ਦੋ ਦਿਨ। ਪਹਿਲਾਂ ਹੋਰ ਹੀ ਹੋ ਗਏ ਸੀ ਨਾ, ਗਿੱਡਾਂ ਆਉਣ ਲੱਗ ਗਈਆਂ ਸੀ, ਬੌਂਦਲ ਜੇ ਗਏ ਸੀਗੇ।
ਹਾਂ। ਤੇ ਗਿੱਡਾਂ ਜੀਆਂ ਘਟ ਗਈਆਂ ਹਨਾ ਹੁਣ?
ਗਿੱਡਾਂ ਨਹੀਂ, ਹੁਣ ਤਾਂ ਜਮਾਂ ਤੰਦਰੁਸਤ ਆ।
ਗਿੱਡਾਂ ਹਟ ਗਈਆਂ ਹੁਣ।
ਗਿੱਡਾਂ ਵੀ ਹਟਾਂਗਾ, ਉਹ ਵੀ ਚੁਸਤ ਆ ਥੋੜੇ ਜਿਹੇ, ਹੁਣ ਸੁਸਤ ਹੋ ਗਏ ਸੀ।
ਤੇ ਜਿਹੜੇ ਦੀ ਅੱਖ ਜੀ ਹੋਈ ਸੀ ਉਦੋਂ ਹੋਰੋਂ ਜੇ, ਉਹ ਖਾਈ ਬੱਚਾ ਚੱਕ ਕੇ ਦਵਾਈ ਪਾਈ ਸੀ ਆਪਾਂ ਉਹਦੇ।
ਮੈਨੂੰ ਤਾਂ ਸਿਆਣ ਹੀ ਨਹੀਂ ਕਿਹੜਾ ਹੁਣ ਖਾ ਦੇ।
ਉਹ ਆ ਲੱਗਿਆ ਪਿਆ ਜਿਹੜਾ ਉਹ ਸੀਗਾ, ਹਾਂ, ਦੂਜੇ ਨੰਬਰ ਵਾਲਾ।
ਆਹਾ ਆਹਾ।
ਉਹ ਪਰੇ ਨੂੰ ਗਿਆ। ਇਹ ਤਾਂ ਨਹੀਂ, ਇਹ ਤਾਂ ਪੱਠ ਆ। ਆ ਫਿਰਦਾ ਆ, ਆ ਫਿਰਦਾ ਆ ਸੀਗਾ, ਆ ਸੀਗਾ।
ਪਤਾ ਨਹੀਂ ਸਿਆਣ ਹੀ ਆਉਂਦੀ।
ਦਿਖਾਈ ਆਹ ਚੱਕੀ।
ਕਿਹੜਾ?
ਉਹ ਜਿਹਦੀਆਂ ਅੱਖਾਂ ਜੀਆਂ ਹੋ ਗਈਆਂ ਸੀਗੀਆਂ। ਦੋਸਤੋ, ਇੱਕ ਦਿਨ ਆਪਣੇ ਆਹ ਬੱਚੇ ਦੀਆਂ ਨਾ ਮਲੱਪਾਂ ਦੇ ਨਾਲ ਅੱਖਾਂ 'ਚ ਪਾਣੀ, ਗਿੱਡਾਂ ਜੀਆਂ ਹੋ ਗਈਆਂ ਸੀ ਜ਼ਿਆਦੇ, ਤੇ ਇਹਨੂੰ ਦਵਾਈ ਦਿੱਤੀ ਤੇ ਆਹ ਦੇਖੋ ਇਹਦੀਆਂ ਅੱਖਾਂ ਪੂਰੀਆਂ ਸਾਫ਼ ਹੋ ਗਈਆਂ ਦੋ ਦਿਨਾਂ ਦੇ ਵਿੱਚ ਹੀ।
ਹਾਂ, ਠੀਕ ਆ।
ਤੇ ਇਹਨਾਂ ਨੂੰ ਇੱਕ ਜਾਣੀ ਕਿ ਅਲਬੈਂਡਾਜ਼ੋਲ ਦਾ ਸਾਲਟ ਤੇ ਐਵਰਮੈਕਟਨ ਹਾਈਟੈਕ ਦਾ ਸਾਲਟ, ਉਹ ਮਿਲਾ ਮਿਲੇ ਵੀ ਦਵਾਈ ਆਪਾਂ ਲਿਆਂਦੀ ਸੀਗੀ, ਉਹ ਦਿੱਤੀ ਆ ਬੱਚਿਆਂ ਨੂੰ ਵੇਟ ਦੇ ਹਿਸਾਬ ਨਾਲ ਹਨਾ। ਤੇ ਬੱ ਵੀ ਇੱਕ ਮਿੰਟ, ਤੂੰ ਤਾਂ ਘਰੇ ਰਹਿੰਦੀ ਆ, ਜ਼ਿਆਦਾ ਮਲੱਪ ਤਾਂ ਨਹੀਂ ਨਿਕਲੇ ਇਹਨਾਂ ਦੇ ਅੰਦਰੋਂ ਹਨਾ?
ਹਾਂ, ਵੇਟ ਦੇ ਹਿਸਾਬ ਨਾਲ ਦਿੱਤੀ ਸੀ ਜਿਹੜਾ ਆਹ ਬੱਚਾ। ਨਾ ਨਾ, ਮਨਾਪ ਜਾਣੀ ਕਿ ਜਿਹੜੀਆਂ ਮੀਂਗਣਾ ਕਰਦੇ ਸੀ, ਉਹ ਤਾਰਾਂ ਜਿਹੀਆਂ ਬਣ ਬਣ ਕੇ ਆਉਂਦੀਆਂ ਸੀ, ਜਿਵੇਂ ਮਣਕੇ ਪਰੋਏ ਹੁੰਦੇ ਆ, ਉਸ ਹਿਸਾਬ 'ਚ।
ਹਾਂ, ਮਣਕੇ ਜੇ ਬਣ ਬਣ ਲੜੀ ਜੀ ਹਨਾ।
ਮਣਕੇ ਜੇ ਲੜੀ ਲੜੀ ਆਉਂਦੀ ਸੀ ਤੇ ਹੁਣ ਸਹੀ ਹੈ।
ਹੂੰ। ਹੁਣ ਸਹੀ ਅੱਜ ਸਾਰੀਆਂ ਜਿੰਨੀਆਂ ਵੀ ਮੀਂਗਣਾ ਕਰੀਆਂ ਸਾਫ਼ ਕਰੀਆਂ ਇਹਨਾਂ ਨੇ।
ਹਾਂ।
ਤੇ ਸਾਰੇ ਬੱਚੇ ਇੱਕ ਵਾਰੀ ਸਾਫ਼ ਕਰਤੇ ਪੇਟ ਆਪਾਂ ਇਹਨਾਂ ਦੇ। ਤੇ ਜਿਹੜਾ ਉਹ 'ਤੇ ਲਿਖਿਆ ਸੀ ਨਾ ਸੀਸੀ 'ਤੇ ਵੀ ਦੋ ਦਿਨ ਤਿੰਨ ਦਿਨ ਡੇਲੀ ਲਿਖਿਆ ਸੀਗਾ ਵੀ ਲਗਾਤਾਰ ਦਵਾਈ ਦੇਣੀ ਹੈ ਤਿੰਨ ਦਿਨ, ਵੇਟ ਦੇ ਹਿਸਾਬ ਨਾਲ ਦਸ ਕਿੱਲੋ ਵੇਟ ਨੂੰ ਤਿੰਨ ਐਮ ਐਲ ਦੇਣੀ ਸੀਗੀ ਉਹ, ਤੇ ਉਸੇ ਹਿਸਾਬ ਨਾਲ ਆਪਾਂ ਦਵਾਈ ਦਿੱਤੀ ਹੈ ਜੀ ਇਹਨਾਂ ਨੂੰ। ਤੇ ਬੱਚੇ ਆਪਣੇ ਪੂਰੇ ਵਧੀਆ ਐਕਟਿਵ ਹੋਏ ਖੜ੍ਹੇ ਆ। ਉਹ ਵੇਖੋ ਹੁਣ ਪੂਰੀ ਚੌੜ ਕਰਨ ਲੱਗ ਪਏ। ਅੱਖਾਂ 'ਚੋਂ ਪਾਣੀ ਪੂਣੀ ਆਉਂਦਾ ਸੀ ਆ, ਨੂਰੀ ਦੇ ਵੀ ਆਉਂਦਾ ਸੀਗਾ। ਨੂਰੀ ਨੂੰ ਚੱਕੀ, ਨੂਰੀ ਨੂੰ।
ਨੂਰੀ ਆ ਜਾ।
ਆ ਨੂਰੀ ਦੇ ਵੀ ਅੱਖਾਂ 'ਚੋਂ ਪਾਣੀ ਆਉਂਦਾ ਸੀਗਾ ਅਤੇ ਅੱਖਾਂ ਨਾ ਉਗਲੀਆਂ ਜਿਹੀਆਂ ਰਹਿੰਦੀਆਂ ਸੀਗੀਆਂ ਅਤੇ ਬਿਲਕੁਲ ਸਾਫ਼ ਹੋ ਗਈਆਂ ਦੋ ਦਿਨਾਂ ਦੀ ਦਵਾਈ ਨਾਲ ਹੀ। ਮੁਲੱਪਾਂ ਦਾ ਬਹੁਤ ਅਸਰ ਹੁੰਦਾ ਹੈ ਨਾ ਬੱਚਿਆਂ 'ਤੇ ਜਦੋਂ ਮੁਲੱਪ ਬਣ ਜਾਂਦੇ ਆ।
ਪੂਰਾ ਹੀ ਅਸਰ ਹੁੰਦਾ ਵੇਖ ਕੇ। ਹੁਣ ਪਹਿਲਾਂ ਤਾਂ ਚਮਕ ਮਰ ਗਈ ਸੀ ਇਹਨਾਂ ਦੀ, ਹੁਣ ਫੇਰ ਕਿੰਨੇ ਸੋਹਣੇ ਬਣ ਗਏ।
ਹਾਂ, ਹੁਣ ਵਧੀਆ ਬਣਨ ਲੱਗ ਪਏ ਆ।
ਹੂੰ। ਲੈ ਹੁਣ ਇਹਨੂੰ ਕੋਈ ਵਾਸਤਾ,
ਫਰਕ ਤਾਂ ਬਈ ਉਹ ਨਾਲ ਦੀ ਨਾਲ ਹੀ ਦਵਾਈ ਆਪਦਾ ਅਸਰ ਦਿਖਾ ਦਿੰਦੀ, ਜਿਹੜੀ ਰੀਜਨਲ ਚੰਗੀ ਦਵਾਈ ਹੁੰਦੀ।
ਇਹਨੂੰ ਕੋਈ ਵਾਸਤਾ ਹੈਗਾ ਹੈਨਾ ਕੋਈ?
ਐਂ ਆ ਇਹ। ਹੋਰ
ਇੱਧਰ ਵੇਖ ਲਾ ਸਿਸਟਮ
ਇੱਕ ਉਹਦੇ ਡਾਕਟਰ ਆਇਆ ਸੀ ਘਰੇ, ਕੀ ਕਹਿੰਦਾ ਸੀਗਾ ਗੋਰਾ?
ਵੀ ਬੱਚੇ ਰੱਖਣੇ ਆ, ਇਹ ਜਵਾਕਾਂ ਵਰਗੇ ਹੁੰਦੇ ਆ।
ਹਾਂ, ਕਿੰਨੇ ਬੰਦੇ ਆਉਂਦੇ ਆ, ਕਿੰਨੇ ਕਹਿੰਦੇ ਆ ਵੇਖ ਕੇ ਜਿਹੜੇ ਵੀ ਮੰਨ ਕੇ ਚੱਲੋ ਸਾਰੀ ਦਿਹਾੜੀ stress 'ਚ ਬੈਠੇ ਰਹਿੰਦੇ ਹਨਾ, ਜਿਵੇਂ ਡਾਕਟਰ ਆ ਇਹ ਮੱਲਣ ਵਾਲਾ ਗੋਰਾ, ਸਾਰੀ ਦਿਹਾੜੀ ਉਹਨੇ ਤੜਕੇ ਤੋਂ ਜਾ ਕੇ ਸ਼ਾਮ ਨੂੰ ਘਰੇ ਆਉਣਾ ਤੇ
ਹਾਂ। ਨਹੀਂ, ਜਿੰਨੇ ਹੁਣ ਕੋਈ ਡਾਕਟਰ ਆ ਜਾਂ ਕੋਈ ਮਾਸਟਰ ਆ ਘਰੇ ਆਉਂਦੇ ਆ, ਆ ਕੇ ਉਹਨਾਂ ਨੇ ਕਦੇ ਇਹ ਚੀਜ਼ ਨਹੀਂ ਆਖੀ ਵੀ ਤੁਹਾਡੇ ਘਰੇ ਇੰਨਾ ਗੰਦ ਪਿਆ ਜਾਂ ਮੀਂਗਣਾ ਪਈਆਂ।
ਹੂੰ
ਆਖਣਗੇ ਰੌਣਕ ਲੱਗੀ ਪਈ ਆ ਤੁਹਾਡੇ ਆ ਕੇ ਘਰੇ ਆ ਕੇ stress ਘੱਟ ਜਾਂਦਾ।
ਹੂੰ
ਜਦੋਂ ਆ ਕੇ ਬੱਚੇ ਵੇਖ ਗਏ ਚੱਕਦੇ ਆ, ਉਹ ਇਹ ਚੀਜ਼ ਤਾਂ ਨੋਟ ਹੀ ਨਹੀਂ ਕਰਦੇ ਵੀ ਇੱਧਰ ਵੀ ਮੀਂਗਣਾ, ਇੱਧਰ ਵੀ ਮੀਂਗਣਾ। ਇਹ ਚੀਜ਼ ਮੀਂਗਣਾ ਤਾਂ ਲੁਕੀਆਂ ਪਈਆਂ, ਜਾਣੀ ਕਿ ਇੱਥੇ ਆ ਕੇ ਨਾ ਬੱਚਿਆਂ ਦੇ ਵਿੱਚ ਉਹਨਾਂ ਦਾ stress ਚੱਕਿਆ ਜਾਂਦਾ।
ਹਾਂ, ਸਹੀ ਗੱਲ ਆ।
ਹੁਣ ਇਹ ਮੱਲਣ ਵਾਲਾ ਜਦੋਂ ਗੋਰਾ ਡਾਕਟਰ ਆਇਆ, ਉਹਨੂੰ ਬਿਠਾਇਆ ਤਾਂ ਅੰਦਰ ਸੀ, ਪਰ ਉਹ ਆਂਦਾ ਵੀ ਮੇਰੀ ਕੁਰਸੀ ਬਾਹਰ ਬੱਚਿਆਂ ਦੇ ਵਿੱਚ ਡਾਹ ਦਿਓ।
ਹੂੰ
ਮੈਨੂੰ ਇਹ ਸ਼ਰਮ ਮਹਿਸੂਸ ਹੋਈ, ਮੈਂ ਆਖਣਾ ਵੀ ਉਦੋਂ ਮੈਂ ਘਰੇ ਨਹੀਂ ਸੀ, ਵੀ ਕੂੜਾ ਦੂਜੀ ਵਾਰ ਦਾ ਚੱਕਿਆ ਨਹੀਂ ਸੀ ਗਿਆ।
ਹੂੰ
ਮੈਨੂੰ ਐਂ ਲੱਗਿਆ ਵੀ ਚਾਹ ਪਾਣੀ ਐਂ ਫੜਾਉਣਾ, ਆਂਦਾ ਨਹੀਂ ਆ ਕਿ ਮੈਂ ਤਾਂ ਨਾ ਇੱਥੇ ਮੀਂਗਣਾ 'ਚ ਬੈਠ ਕੇ ਚਾਹ ਪਾਣੀ ਪੀਣਾ, ਤੇ ਆਂਦਾ ਮੈਨੂੰ ਵਧੀਆ ਲੱਗਿਆ ਇਹ ਚੀਜ਼।
ਸਹੀ ਗੱਲ ਆ, ਕਰੀਏ ਇੱਥੋਂ ਇੱਥੇ ਤਾਂ।
ਹਾਂ, ਆਂਦਾ ਵੀ ਮੈਨੂੰ ਰੌਣਕ ਲੱਗੀ, ਆਂਦਾ ਵੀ ਮੈਂ ਹੁਣ ਆਪਦੀ ਕੁੜੀ ਨੂੰ ਲੈ ਕੇ ਆਉਂਗਾ ਘਰੇ ਇੱਥੇ, ਤੇ ਆਂਦਾ ਉਹਦਾ ਨਾਲੇ ਉਹਦਾ ਮਨ ਸ਼ਾਂਤ ਹੋਊ ਕੁੜੀ ਦਾ।
ਹੂੰ ਹਾਂ, ਕਹਿੰਦਾ ਬੱਚੇ ਇੱਥੇ ਆ ਲੈ ਕੇ ਆਉਂ ਨਾਲ ਆਪਦੇ।
ਹਾਂ, ਵੀ ਲੈ ਕੇ ਆਉਂਗਾ।
ਉਹ ਵੀ ਖੇਤ ਵੈਸੇ ਫਲਦਾਰ ਬੂਟੇ ਬਹੁਤ ਲਾਈ ਬੈਠੇ ਆ ਤੇ ਵਧੀਆ ਉਹ ਵੀ ਪਸ਼ੂ ਪਸ਼ੂ। ਕਿਹੜੀ ਗਾਂ ਕਹਿੰਦਾ ਸੀ ਰੱਖਣੀ ਆ? ਦੇਸੀ।
ਹਾਂ, ਦੇਸੀ ਗਾਂ ਦਾ ਸੀ ਰੱਖਣੀ।
ਇੱਕ ਕਹਿੰਦਾ ਮੇਰਾ ਦੇਸੀ ਗਾਂ ਦਾ ਮਨ ਬਹੁਤ ਆ ਵੀ ਦੇਸੀ ਗਾਂ ਰੱਖਣੀ ਆ।
ਇੱਕ ਉਹ ਆਂਦਾ ਸਾਨੂੰ ਵੀ ਤੁਹਾਡੇ ਵਾਂਗੂ ਜਗ੍ਹਾ ਦੀ ਮਾਰ ਬਾਹਲੀ ਪੈਂਦੀ, ਆਂਦਾ ਮੈਂ ਤਾਂ ਬੱਕਰੀਆਂ ਰੱਖਣੀਆਂ, ਵੀ ਘਰੇ ਰੱਖਾਂਗੇ ਬੱਕਰੀਆਂ।
ਹੂੰ
ਤੇ ਹੁਣ ਆਹ ਵੇਖ ਲੈ ਲੈ ਜਵਾਕਾਂ ਵਾਂਗੂ ਜਿੱਥੇ ਮਰਜ਼ੀ ਲਈ ਫਿਰ ਇਹਨਾਂ ਨੂੰ ਚੱਕ ਕੇ, ਹਨਾ।
ਸਹੀ ਗੱਲ ਆ।
ਤੇ ਕੋਈ ਐਂ ਤਾਂ ਹੈ ਹੀ ਨੀ ਗੀ।
ਆ ਵੇਖੋ ਦੋਸਤੋ,
ਪਰ ਇੰਨੀ ਗੱਲ ਆ ਵੀ ਜਦੋਂ ਜਮਾਂ ਘਰੇ ਇਕੱਲੀ ਹੁੰਨੀ ਆ ਤੇ ਕਿਸੇ ਨੇ ਤਾਂ ਉੱਥੇ ਧੌਣ ਫਸਾ ਲਈ, ਕਿਸੇ ਨੇ ਉੱਧਰ ਲੱਤ ਫਸਾ ਲਈ, ਤੇ ਟਾਈਮ ਪਾਸ ਵਧੀਆ। ਲੋਕੀ ਤਾਂ ਕਹਿੰਦੇ ਨਾ ਸਾਡੀ ਦਿਹਾੜੀ ਨਹੀਂ ਟੱਪਦੀ, ਤੇ ਮੈਨੂੰ ਐਂ ਲੱਗਦਾ ਹੁੰਦਾ ਵੀ ਦਿਨ ਛੋਟੇ ਆ, ਦਿਨ ਛੋਟੇ ਆ, ਵੀ ਦਿਨ ਵਹਿੰਦੇ ਹੀ ਟੱਪ ਜਾਂਦੇ ਆ।
ਦਿਨ ਛੋਟੇ ਬਹਿੰਦੇ ਟੱਪ ਜਾ।
ਕਿਉਂਕਿ ਆ ਜਿਵੇਂ ਬੱਚੇ ਆ, ਜਦੋਂ ਕੋਲੇ ਬੈਠੇ ਆਟੋਮੈਟਿਕ ਆ ਕੇ ਬੁੱਕਲ 'ਚ ਬਹਿ ਜਾਂਦੇ ਆ, ਤੇ ਦਸ ਮਿੰਟ ਲੱਗ ਜਾਂਦੇ ਆ ਇਹਨਾਂ ਨੂੰ ਪਲੂਸੀ ਜਾਂਦਿਆਂ ਨੂੰ।
ਹੂੰ ਸਹੀ ਗੱਲ ਆ। ਦੂਜੇ ਨੰਬਰ ਤੇ ਜਦੋਂ ਕੁਰਸੀਆਂ ਬਾਹਰ ਕੱਢਦੇ ਆ।
ਹਾਂ, ਕੁਰਸੀਆਂ ਬਾਹਰ ਕੱਢਦੇ ਆ ਤੇ ਬਰਾਬਰ ਕੁਰਸੀ ਤੇ ਚੜ੍ਹ ਕੇ ਆਪ ਬਹਿ ਜਾਂਦੇ ਆ। ਹੁਣ ਆਹ ਵੇਖ ਲਾ, ਹਨਾ।
ਆ ਵੇਖੋ ਦੋਸਤੋ ਇੱਧਰ, ਸਾਨੂੰ ਐ ਮੰਨ ਲਓ ਵੀ ਇੱਕ ਮਿੰਟ ਵੀ ਆਪਦੀ ਆਪ ਬਾਹਰ ਖੜਨ ਨਹੀਂ ਦਿੰਦੇ ਹੈਗੇ, ਉਹਦੇ ਚੁੰਬੜ ਜਾਂਦੇ ਆ ਕੇ ਹਨਾ।
ਤੇ ਇਹ ਇਹ ਸਾਰਾ ਫਿਰ ਮੋਹ ਨਾਲ ਹੀ ਆ।
ਹੂੰ
ਸਤਿ ਸ੍ਰੀ ਅਕਾਲ। ਹੁਣ
ਆ ਸਿਮਰਨ ਆ ਗਿਆ ਬਾਈ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਕਿਵੇਂ ਆ?
ਠੀਕ ਹੈ ਜੀ, ਵਧੀਆ।
ਕਿੰਨਾ ਕੁ ਬੀਜੀ ਚੱਲ ਰਿਹਾ?
ਮੇਰਾ ਸਕੇਜੂਲ ਬਹੁਤ ਬਿਜੀ ਹੈ।
ਉੱਚੀ ਬੋਲ।
ਬਹੁਤ ਬਿਜੀ ਹੈ ਮੇਰਾ ਸਕੇਜੂਲ।
ਕੀ ਆ?
Schedule schedule.
ਠੀਕ ਆ।
ਛੱਡ ਕੇ ਆਉਣਾ।
ਬਾਹਲਾ ਬਿਜੀ ਸ਼ਡਿਊਲ ਚੱਲ ਰਿਹਾ ਵੀ ਤਾਂ ਹੀ ਸਾਡੀਆਂ ਵੀਡੀਓ ਨਹੀਂ ਆ ਰਹੀਆਂ ਹੁਣ ਚੈਨਲ 'ਤੇ। ਅਤੇ ਅੱਜ ਅਸੀਂ ਵਲੋਗ ਜਿਹਾ ਬਣਾਈ ਜਾਂਦੇ ਚੱਲ ਹੈ ਨਾ, ਇਹ ਪਾਵਾਂਗੇ ਆਪਾਂ। ਜੇ ਚੰਗਾ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਦੋਸਤਾਂ ਨਾਲ ਸਾਂਝਾ ਕਰਿਓ। ਅਤੇ ਆਪਣਾ ਲਾਲ ਗੁਲਦਾਰ ਬੱਚਾ ਬਹੁਤ ਸੋਹਣਾ ਬਣੀ ਜਾਂਦਾ। ਅਤੇ
ਇੱਕ ਗੱਲ ਹੋਰ ਵੀ ਆ, ਹੁਣ ਕਈਆਂ ਬਈ ਆਪਾਂ ਤਾਂ ਨਾਟਕ ਨੂਟਕ ਨਹੀਂ ਵੇਂਹਦੇ ਗੇ, ਠੀਕ ਆ ਨਾ, ਆਪਣਾ ਟੀ ਵੀ ਤਾਂ ਬੰਦ ਹੀ ਪਿਆ, ਤੇ ਨਾ ਮੈਂ ਵੇਖ ਕੇ ਵੀ ਕਦੇ ਬਾਹਲਾ ਫੋਨ ਚੱਕਿਆ, ਵੀ ਮਾੜਾ ਮੋਟਾ ਫੋਨ ਚੱਕਣ ਨੂੰ ਕੀ ਆਖਣਾ, ਜਿੰਨਾ ਵੀ ਨਾਟਕ ਨੂਟਕ ਜੇ ਵੇਖਾਂਗੇ ਉਸ ਹਿਸਾਬ ਨਾਲ ਓਨੇ ਹੀ ਮੇਰੇ ਹਿਸਾਬ 'ਚ ਵੀ ਅਗਲਾ ਲੱਛਣ ਜੇ ਕਰਨ ਲੱਗ ਜਾਂਦਾ।
ਹੂੰ ਹੂੰ ਹਾਂ।
ਵੀ ਜਿਵੇਂ ਮੰਨ ਕੇ ਚੱਲੋ ਨਾਟਕ ਵੇਖ ਲਿਆ, ਉਹ ਬੌਂਦਲ ਕੇ ਜੇ ਡਿੱਗ ਪਈਆਂ ਹਨਾ, ਲੋਕਾਂ ਦੇ ਸੌ ਪਰਸੈਂਟ ਅਸਰ ਪਈ ਆ।
ਸੱਸ ਬਹੂ ਦੀ ਲੜਾਈ ਚੱਲੀ ਜਾਂਦੀ ਰਹਿੰਦੀ ਹੈ ਸਾਰੀ ਦਿਹਾੜੀ ਦੋਸਤੋ, ਭਕਾਈ ਹੁੰਦੀ ਹੈ ਹਨਾ ਪਸ਼ੂਆਂ ਦੇ ਵਿੱਚ।
ਉਹ ਚੱਲੀ ਵੀ ਊਂ ਨਹੀਂ ਜਿਵੇਂ ਹੁਣ ਪਤਾ। ਤੇ ਨਾਲੇ ਇੱਕ ਗੱਲ ਹੋਰ ਆ ਵੀ ਜਦੋਂ ਰਾਤ ਨੂੰ ਦਸ ਵੱਜ ਜਾਂਦੇ ਪੈਂਦਿਆਂ ਨੂੰ ਪੈ ਜਾਂਦੇ ਆ, ਤੇ ਵਾਹਿਗੁਰੂ ਦੀ ਕਿਰਪਾ ਨਾਲ ਨੀਂਦ ਇੰਨੀ ਚੰਗੀ ਆਉਂਦੀ ਆ ਨਾ ਵੀ ਤੜਕੇ ਪੰਜ ਵਜੇ ਅੱਖ ਖੁੱਲ੍ਹਦੀ ਐਂ ਥੋੜ੍ਹਾ ਵੀ ਲੋਕੀ ਕਹਿੰਦੇ ਅਸੀਂ ਨੀਂਦ ਦੀ ਗੋਲੀ ਲੈ ਕੇ ਪੈ ਗਏ, ਸਾਨੂੰ ਤਾਂ ਨੀਂਦ ਤਾਂ ਵੀ ਨਹੀਂ ਆਉਂਦੀ, ਤੇ ਪਰ ਵੀ ਆਪਾਂ ਨੂੰ ਤਾਂ ਨਹੀਂ ਪਤਾ ਲੱਗਦਾ ਗਾ।
ਹੂੰ ਹੂੰ ਸਹੀ ਗੱਲ ਆ।
ਸਹੀ ਮਾਇਨੇ ਵਿੱਚ ਨਾ ਬੰਦੇ ਨੇ ਸੁੱਖ ਦੀ ਨੀਂਦ ਆ ਜੇ, ਦੋ ਵਕਤ ਦੀ ਰੋਟੀ ਖਾ ਕੇ ਨਾ ਤੇ ਸੁੱਖ ਦੀ ਨੀਂਦ ਆ ਜੇ, ਇਹਦੇ 'ਚ ਸਰਦਾਰੀ ਆ।
ਹੂੰ। ਅਤੇ ਜਿਹੜੇ ਇਹਨਾਂ ਦੇ ਨਫੇ ਨੁਕਸਾਨ 'ਚ ਚੱਲਦੇ ਆ, ਉਹਨਾਂ ਬਾਰੇ ਕੀ ਕਹਾਂਗੇ ਵੀ ਨੁਕਸਾਨ ਨਫਾ ਕਿ ਬਸ ਇੱਕ ਰੌਣਕ ਬਹੁਤ ਸੋਹਣੀ ਘਰੇ ਲੱਗੀ ਵੀ ਆ।
ਵੀ ਰੌਣਕ ਵੀ ਹੈਗੀ ਆ ਤੇ ਨਫਾ ਨੁਕਸਾਨ ਤਾਂ ਚਲੋ ਵੀ ਜਿਵੇਂ ਐਤਕੀ ਤਾਂ ਨਫਾ ਹੀ ਨਫਾ, ਤੇ ਪਿੱਛੇ ਜੇ ਨੁਕਸਾਨ ਵੀ ਹੋਇਆ ਇੱਕ ਵਾਰੀ ਵੀ ਆਹ ਸੂਆ ਛੱਡ ਕੇ ਉਦੋਂ ਪਿਛਲੀ ਵਾਰ ਮੈਨੂੰ ਪਤਾ ਵੀ ਦਿਨ ਦੇ ਦੋ ਦੋ ਬੱਚੇ ਮਰੇ ਸੀ।
ਹੂੰ ਹੂੰ
ਵੀ ਪਤਾ ਨਹੀਂ ਉਦੋਂ ਵੇਖ ਕੇ ਚੰਗੇ ਭਲੇ ਨੂੰ ਦੁੱਧ ਚੰਘਾ ਕੇ ਛੱਡ ਦਿੰਦੀ ਸੀ, ਜਿਵੇਂ ਪਿੰਜਰੇ 'ਚ ਇੱਕ ਬੱਚਾ ਚੱਕ ਲਿਆ ਜਾ ਕੇ ਇੱਕ ਵਾੜੀ 'ਚੋਂ ਲਿਆਈ।
ਹੂੰ।
ਉਸ ਦਿਨ ਮਨ ਮੇਰਾ ਵੀ ਦੁਖੀ ਹੋਇਆ ਸੀ, ਇਕੱਠੇ ਤਿੰਨ ਬੱਚੇ।
ਪਿਛਲੇ ਨਹੀਂ ਗੇ ਉਹ ਤਾਂ, ਮਤਲਬ ਦੋ ਸਾਲ ਹੋ ਗਏ।
ਦੋ ਸਾਲ ਨਹੀਂ ਹੋਏ, ਜਾਣੀ ਕਿ ਆਹ ਪਿਛਲਾ ਸੂਆ ਤਾਂ ਆਪਣਾ ਵੀ ਬੇਕਾਰ ਜਿਹਾ ਸੀ, ਉਦੋਂ ਪਿਛਲੇ ਸੂਏ ਦੇ ਸੀ।
ਹੂੰ। ਹਾਂ, ਕਦੇ ਕਦੇ ਬਈ ਦੋਸਤੋ ਬੱਚੇ ਮਾੜੇ ਵੀ ਆ ਜਾਂਦੇ ਆ ਹਨਾ।
ਹਾਂ ਵੀ ਉਸ ਉਸ ਦਿਨ ਤਿੰਨ ਬੱਚੇ ਮਰੇ ਸੀ ਇੱਕ ਦਿਨ।
ਹੂੰ।
ਤੇ ਅਕਸਰ ਹੁਣ ਐਂ ਇਕੱਠੇ ਜੇ ਕਰਕੇ ਰੱਖਣੇ ਤਾਂ ਚਿੱਤ ਜਿਹਾ ਤਾਂ ਔਖਾ ਹੁੰਦਾ ਹੀ ਆ।
ਸਹੀ ਗੱਲ ਆ। ਅਤੇ ਐਤਕੀ ਫਿਰ ਮਨ ਪੂਰਾ ਬਾਗੋ ਬਾਗ ਆ।
ਵੀ ਆ ਹਾਂ, ਐਤਕੀ ਯਾਰ ਵਾਹਿਗੁਰੂ ਦੀ ਕਿਰਪਾ, ਐਤਕੀ ਯਾਰ ਬੱਚੇ ਵਧੀਆ, ਰੌਣਕ ਮੇਲਾ ਲੱਗਿਆ ਹੋਇਆ।
ਐਤਕੀ ਪੂਰੇ ਬੱਚੇ ਘੈਂਟ ਆਏ ਆ। ਆਹ ਦੇਖੋ ਰੌਣਕ ਮੇਲਾ ਆਪਦੀ ਕੀ ਆਂਦੇ ਹੁੰਦੇ ਆ, ਮਾਲਕ ਦੇ ਕੋਲ ਫਿਰਦੇ ਆ ਹਨਾ, ਮਾਂ ਕੋਲੇ ਫਿਰਦੇ ਆ।
ਨਹੀਂ, ਆਪਦੀ ਮਾਂ ਕੋਲੇ ਫਿਰਦੇ ਆ, ਤਾਂ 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 ਰੌਣਕਾਂ ਲੱਗਣੀਆਂ ਚਾਰ ਚੁਫੇਰੇ।
ਇਹਨੂੰ ਚੱਕ ਕੇ ਦਿਖਾ ਦੇ ਲਾਲ ਨੂੰ।
ਐਸ ਨਾ ਇਹ ਥੋੜਾ ਜਿਹਾ ਸ਼ਰਾਰਤੀ ਹੋ ਗਿਆ ਹੁਣ, ਭਾਈ ਦੇ ਵਾਲੇ ਆ ਜਿਹੜੇ ਛੋਟੇ ਬੱਚੇ, ਉਹ ਇੱਕ ਹੋ ਬੈਠਾ ਖੁਰਨੀ ਹੇਠਾਂ, ਉਹ ਸਭ ਤੋਂ ਵਧੀਆ।
ਹੂੰ। ਹੱਥ 'ਚ ਨਹੀਂ ਆਉਂਦਾ ਗਾ। ਮੋ ਮੋਤੀ ਹੈ ਨਾ, ਤੀ ਸਿੰਘ ਕੱਢ ਗਿਆ, ਹੋਰ ਘੋਨਾ ਹੁੰਦਾ ਬਹੁਤ ਸੋਹਣਾ ਸੀਗਾ। ਅਤੇ ਉਹਦੀ ਆਪਾਂ ਸ਼ੋਰਟ ਵੀ ਪਾਇਆ ਸੀਗਾ ਵੀ ਦੋਸਤੋ ਇਹ ਵੇਖੋ ਵੀ
ਹਾਂ, ਨਹੀਂ ਮੈਂ ਤਾਂ ਉਹਨੂੰ ਮੋਦੀ ਆਣੀ ਹੁੰਨੀ ਆ।
ਕੰਨ ਖੜੇ ਕਰੂਗਾ ਕਿ ਨਹੀਂ, ਪਰ ਉਹ ਕੰਨ ਖੜੇ ਕਰ ਗਿਆ ਬਈ ਦੋਸਤੋ, ਵਧੀਆ। ਅਤੇ ਆਹ ਆਪਣਾ ਅੱਜ ਦਾ ਸੀਗਾ ਵਲੋਗ ਬਈ, ਜੇ ਚੰਗਾ ਲੱਗਿਆ ਤਾਂ ਲਾਈਕ ਕਮੈਂਟ ਜ਼ਰੂਰ ਕਰਿਓ। ਅਤੇ ਭਕਾਈ ਬਹੁਤ ਹੁੰਦੀ ਇਹਨਾਂ ਦੇ ਵਿੱਚ ਸਾਂਭਣੇ, ਜਿੰਨੇ ਕੁ ਸੌਖੇ ਉਨੇ ਕੁ ਔਖੇ ਵੀ ਆ ਹੈ ਨਾ। ਅਤੇ ਹੋਰ ਕੋਈ ਕਹਿਣਾ ਚਾਹਵੇਂਗੀ, ਕਿਉਂਕਿ ਆਪਣੇ ਕੋਲੇ ਬਹੁਤ ਆਉਂਦੇ ਆ ਹੈ ਨਾ ਵੇਖਣ ਵਾਸਤੇ ਵੀ, ਜਿਵੇਂ ਪਰਸੋਂ ਚੌਥੇ ਪਰਸੋਂ ਆਏ ਸੀ ਟੀਚਰ ਆਏ ਸੀ ਹੈ ਨਾ,
ਵੀ ਮੈਂ ਤਾਂ ਬਥੇਰੇ ਆਉਂਦੇ। ਹਾਂ, ਟੀਚਰ ਆਏ ਸੀ, ਉਹ ਵੀ ਪੁੱਛੀ ਗਏ ਬੱਕਰੀਆਂ ਬਾਰੇ, ਉਹ ਵੀ ਆਂਦੇ ਸੀ, ਆਂਦੇ ਵੀ ਵਧੀਆ ਕੰਮ ਆਪਦਾ।
ਉਹਨਾਂ ਨੇ ਉਹ ਬੱਚਿਆਂ ਬਾਰੇ ਤਾਂ ਘੱਟ ਗੱਲ ਕਰੀ ਹੈ ਨਾ, ਕਿਉਂਕਿ ਦੋ
ਹਾਂ, ਉਹ ਬੱਕਰੀਆਂ ਲੇਰੇ ਬਾਰੇ ਬਾਹਲੀ ਗੱਲ ਕੀਤੀ, ਊਂ ਬਈ ਬੱਚਿਆਂ ਦੇ ਬਾਰੇ ਘੱਟ ਗੱਲ ਕੀਤੀ ਤੇ ਇਹਨਾਂ ਬਾਰੇ ਵੱਧ ਕੀਤੀ।
ਹੂੰ।
ਵੇਖ ਇੱਕ ਜਿੰਨੇ ਵੀ ਮੁਲਾਜ਼ਮ ਘਰੇ ਆਉਂਦੇ ਆ, ਵੇਖ ਕੇ ਵੀ ਇਹ ਚੀਜ਼ ਖਿੱਚ ਦਾ ਕੇਂਦਰ ਬਹੁਤ ਬਣਦੀ ਆ।
ਹਾਂ।
ਵੀ ਕਦੇ ਉਹਨਾਂ ਨੇ ਇਹ ਅਹਿਸਾਸ ਨਹੀਂ ਕੀਤਾ ਵੀ ਅਸੀਂ ਕਿੱਥੇ ਬੈਠ ਗਏ ਜਾਂ ਕਿਵੇਂ ਆ। ਹੁਣ ਇਹ ਜਿਵੇਂ ਮੇਰੇ ਲੀੜੇ ਖਾਈ ਜਾਂਦੇ ਆ, ਕੋਲੇ ਪੈਰ ਚੱਟੀ ਜਾਂਦੇ ਆ, ਇਹਨਾਂ ਨੇ ਤਾਂ ਇਹ ਸੁਭਾਅ ਹੀ ਚੱਲਦਾ ਵੀ ਕੋਈ ਕੁਰਸੀ ਤੇ ਬੈਠ ਗਿਆ, ਉਹਦੀ ਬੁੱਕਲ 'ਚ ਵੜਨ ਤੱਕ ਜਾਂਦੇ ਆ।
ਹੂੰ।
ਤੇ ਪਰ ਸਾਰੇ ਇਸ ਚੀਜ਼ ਨੂੰ ਵਧੀਆ ਆਉਂਦੇ ਆ ਵੀ ਬਹੁਤ ਵਧੀਆ ਕੰਮ ਆ, ਅੱਜ ਤੀਕ ਤਾਂ ਵੀ ਕਿਸੇ ਨੇ ਨਿੰਦਿਆ ਨਹੀਂ।
ਹੂੰ।
ਹਾਂ, ਇੱਕ ਕੋਈ ਆਏ ਸੀ ਦੋ ਜਾਣੇ ਅੱਜ ਤੋਂ ਦੋ ਸਾਲ ਪਹਿਲਾਂ, ਮੈਨੂੰ ਉਹਨਾਂ ਦੀ ਗੱਲ ਨਾ ਵੈਸੇ ਚੁਭੀ ਵੀ ਸੀਗੀ।
ਹੂੰ। ਹੂੰ।
ਮੈਂ ਵਿਹੜਾ ਧੋਤਾ ਸੀ ਸਾਰਾ, ਸਾਫ਼ ਸਫਾਈ ਕੀਤੀ ਸੀ। ਆਂਦੇ ਆ ਕਿ ਲਓ ਜੀ, ਆ ਕਿ ਚੌਂਤਰੇ ਤੇ ਆ ਕਿ ਇਹਨਾਂ ਦੇ ਮੀਂਗਣਾ ਖਿੱਲਰੀਆਂ। ਪਰ ਮੈਨੂੰ ਥੋੜ੍ਹੇ ਜਿਹੇ ਦਿਨ ਲੱਗਿਆ ਸੀ, ਮੁੜ ਕੇ ਮੈਂ ਕਿਹਾ ਵੀ ਆਪਦਾ ਕੰਮ ਆ, ਜਿਵੇਂ ਮਰਜ਼ੀ ਮੀਂਗਣਾ ਖਿੱਲਰੀਆਂ, ਪਰ ਸੁੱਖ ਦੀ ਰੋਟੀ ਤਾਂ ਖਾਈ ਜਾਂਦੇ ਆ ਨਾ।
ਹੂੰ। ਹੂੰ। ਸਹੀ ਗੱਲ ਆ।
ਬਈ ਜੇ ਹੁਣ ਮੀਂਗਣਾ ਖਿੱਲਰਦੀਆਂ ਤੇ ਫਿਰ ਐਂ ਥੋੜ੍ਹਾ ਵੀ ਕਿਸੇ ਪਾਸਿਓਂ ਉਹ ਚੀਜ਼ ਨਹੀਂ ਨਾ ਵੀ ਪੈਸੇ ਨੂੰ ਵੀ ਮਾੜੀ ਮੋਟੀ ਤੰਗੀ ਚੜ੍ਹ ਜੇ।
ਇਹ ਨਹੀਂ ਪਤਾ ਇਹਨਾਂ ਦਾ ਦਿੱਤਾ ਹੀ ਖਾਈ ਜਾਂਦੇ ਆਪਾਂ।
ਉਹੀ ਤਾਂ ਗੱਲ ਆ ਵੀ ਉਹ ਚੀਜ਼ ਉਹਨਾਂ ਨੇ ਜਦੋਂ ਬਾਹਰ 'ਚ ਖੜ੍ਹ ਕੇ ਇਹ ਗੱਲ ਬੋਲੇ ਨਾ, ਵੀ ਮੈਨੂੰ ਉਦੋਂ ਤਾਂ ਅਜੀਬ ਜਿਹਾ ਲੱਗਿਆ ਸੀ ਵੀ ਜੇ ਸਾਡੀਆਂ ਮੀਂਗਣਾ ਖਿੱਲਰੀਆਂ ਉਹਨਾਂ ਨੂੰ ਭੈੜੀਆਂ ਲੱਗੀਆਂ ਸੀ, ਉਹ ਬੱਕਰੀਆਂ ਵੇਖਣ ਕਾਹਤੋਂ ਆਏ ਘਰੇ?
ਹੂੰ। ਸਹੀ ਗੱਲ ਆ।
ਕਿ ਉਹਨਾਂ ਨੂੰ ਇਹੀ ਸ਼ੌਂਕ ਸੀ ਜਾ ਕੇ ਬਰਗਾ ਬਾਹਰ ਖੜਕਾਵਾਂਗੇ। ਦੋ ਤਿੰਨ ਜਾਣੇ ਸੀਗੇ ਤੇ ਬਾਹਰ 'ਚ ਖੜ੍ਹ ਕੇ ਵੇਖ ਕੇ ਮੁੜ ਗਏ। ਸ਼ੌਂਕ ਵਾਲਾ ਬੰਦਾ। ਇੱਕ ਵੀ ਮੈਂ ਗੱਲ ਹੋਰ ਆਖਦੀ ਹਾਂ ਬਈ ਜਿਹੜਾ ਕੋਈ ਬੱਕਰੀਆਂ ਵੇਖਣ ਆਉਂਦਾ ਬਈ ਗੁਰਜੀਤ ਨਾਲ ਗੱਲ ਕਰਕੇ ਫੋਨ ਕਰਕੇ ਆਇਆ ਕਰੋ। ਕਈਆਂ ਨੇ ਇੰਨਾ ਧੋਖਾਧੜੀ ਦਿੱਤੀ ਹੈ ਨਾ ਵੀ ਮੈਂ ਉਸ ਚੀਜ਼ 'ਚ ਅਕੇ ਤੁਸੀਂ ਆਪਦਾ ਮੈਨੂੰ ਸਾਨੂੰ ਫੋਨ ਵੀ ਫੜਾ ਦਿਓ, ਅਸੀਂ ਤੁਹਾਡੇ ਫੋਨ ਤੋਂ ਗੱਲ ਕਰ ਲਾਂਗੇ।
ਹੂੰ।
ਵੇਖ ਵੀਰ ਵੀ ਵੀ ਠੱਗ ਆਉਂਦੇ ਆ, ਦੋ ਤਿੰਨ ਚਾਂਸ ਹੋ ਚੁੱਕੇ ਆ ਇਹ ਵੀ ਗੱਪ ਮਾਰ ਕੇ ਨਾ ਜੀ ਅਸੀਂ ਫੋਨ ਕੀਤਾ।
ਵੀ ਠੱਗ ਆਉਂਦੇ ਆ ਹਨਾ ਘਰਾਂ 'ਚ। ਹੂੰ। ਹੂੰ।
ਪਰ ਵੀ ਮੈਂ ਵੇਖ ਕੇ ਵੀ ਉਹਦੀ ਫੋਨ ਲਾ ਕੇ ਪੁੱਛਦੀ ਹੁੰਦੀ ਆ ਵੀ ਇਸ ਕਿਸਮ ਦੇ ਬੰਦੇ ਆ, ਵੀ ਗੱਲ ਹੋਈ ਆ ਜਾਂ ਨਹੀਂ ਹੋਈ। ਪਰ ਵੀ ਹੱਥ ਬੰਨ੍ਹ ਕੇ ਬੇਨਤੀ ਹੈ ਇਹ ਵੀ ਗੱਪ ਮਾਰ ਕੇ ਬਿਨਾਂ ਗੱਲੋਂ ਐਂ ਕਰਕੇ ਨਾ ਆਇਆ ਕਰੋ ਵੀ ਅਸੀਂ ਤਾਂ ਫੋਨ ਕਰਕੇ ਫੇਰ ਆਏ ਹਾਂ, ਅਸੀਂ ਬੱਕਰੀਆਂ ਵੇਖਣੀਆਂ।
ਝੂਠ ਬੋਲ ਕੇ ਆ ਜਾਂਦੇ ਕਈ ਬੰਦੇ।
ਵੀ ਝੂਠ ਬੋਲ ਕੇ ਘਰੇ ਬਹੁਤ ਆਉਂਦੇ ਆ, ਇਹ ਦੋ ਤਿੰਨ ਹੀਲੇ ਪਹਿਲਾਂ ਹੋਏ ਵੇ ਆ।
ਹੂੰ, ਹਜੇ ਤੱਕ ਇੰਨਾ ਵੀ ਘਰ ਬਾਹਲੇ ਕਰਕੇ ਆਪਣੇ ਬਚਤ ਆ ਇਸ ਚੀਜ਼ ਤੇ।
ਵੀ ਘਰ ਬਾਹਲੇ ਕਰਕੇ ਬਚਤ ਹੁੰਦੇ। ਇੱਕ ਵੀ ਆਪਣੇ ਨਾ ਚਾਚੇ ਗਿੰਦਰ ਦਾ ਸਾਥ ਬਹੁਤ ਆ।
ਚਾਚੇ ਵਰਗਾ ਕੋਈ ਨਾ ਕੋਈ ਗਲੀ 'ਚ ਬੈਠੇ ਰਹਿੰਦੇ ਆ।
ਹਾਂ, ਵੀ ਉਹ ਚਾਚਾ ਵੇਖ ਕੇ ਉਦੋਂ ਹੀ ਆ ਜਾਂਦਾ ਘਰੇ, ਕਹਿ ਦਿੰਦਾ ਵੀ ਲੋਭੜ ਬੰਦੇ ਆ ਵੇਖ ਕੇ, ਤੇ ਨਾਲੇ ਆਉਂਦੇ ਵੀ ਦੋ ਦੋ ਤਿੰਨ ਤਿੰਨ ਜਾਣੇ ਆ।
ਹੂੰ।
ਤੇ ਉਹਦਾ ਕਰਕੇ ਨਾ ਭਰਾ ਵੀ ਜਿਹਨੇ ਵੀ ਆਉਣਾ ਹੁੰਦਾ ਅੱਠ ਵਜੇ ਤੋਂ ਪਹਿਲਾਂ ਤੇ ਪੰਜ ਵਜੇ ਤੋਂ ਬਾਅਦ ਚ।